ਅੱਜ ਤਕਰੀਬਨ ਅਸੀਂ ਇੱਥੇ ਰਾਮਗੰਜ ਚੌਂਕ ਤੇ ਨਾਕੇਬੰਦੀ ਕੀਤੀ ਸੀ। ਇਹਦੇ 'ਚ ਅਸੀਂ ਸਪੈਸ਼ਲੀ ਜਿਹੜੇ ਬੁਲਟ ਪਟਾਕੇ ਮਾਰਦੇ ਆ, ਉਹਨਾਂ ਤੇ ਜ਼ਿਆਦਾ ਅਸੀਂ ਫੋਕਸ ਕੀਤਾ ਸੀਗਾ, ਕਿਉਂਕਿ ਕਈਆਂ ਨੂੰ ਦੇਖਿਆ ਕਿ ਹਾਰਟ ਦੇ ਜਿਹੜੇ ਪੇਸ਼ੈਂਟ ਹੈ ਜਾਂ ਕੋਈ ਲੇਡੀਜ਼ ਹੈ ਜਿਹਨੂੰ ਡਿਲੀਵਰੀ ਦੀ ਕੋਈ ਪ੍ਰੋਬਲਮ ਹੈ, ਤੇ ਜੇ ਪਟਾਕੇ ਮਾਰਦੇ ਉਹਦੇ ਨਾਲ ਮਿਸਕਰੇਜ ਤੱਕ ਹੋ ਜਾਂਦੇ, ਹਾਰਟ ਅਟੈਕ ਤੱਕ ਆ ਜਾਂਦਾ। ਤਾਂ ਉਹਦੇ ਤੇ ਥੋੜ੍ਹੀ ਜਿਹੀ ਅਸੀਂ ਨਕਲ ਕੀਤੀ ਸੀ। ਹਾਂ, ਜਿਨ੍ਹਾਂ ਦੇ ਇਹ ਸਾਇਲੈਂਸਰ ਜਿਹੜੇ ਆ ਬਿਲਕੁਲ ਸਹੀ ਸੀਗੇ, ਉਹਨਾਂ ਤੇ ਅਸੀਂ ਫਿਰ ਉਹਨਾਂ ਨੂੰ ਚਾਕਲੇਟ ਦੇ ਕੇ ਉਹਨਾਂ ਨੂੰ ਸ਼ਾਬਾਸ਼ੀ ਵੀ ਦਿੱਤੀ ਹੈ, ਜਾਂ ਜਿਨ੍ਹਾਂ ਦੇ ਡਾਕੂਮੈਂਟਸ ਪੂਰੇ ਸੀ ਉਹਨਾਂ ਨੂੰ ਵੀ ਅਸੀਂ ਚਾਕਲੇਟ ਵੰਡੇ ਆ। ਤੇ ਅਦਰਵਾਈਜ਼ ਜਿਨ੍ਹਾਂ ਕੋਲ ਨਹੀਂ ਸੀਗੇ ਜਾਂ ਪ੍ਰੋਪਰ ਡਾਕੂਮੈਂਟਸ ਨਹੀਂ ਸੀ ਜਾਂ ਵਿਦਆਊਟ ਨੰਬਰ ਪਲੇਟਸ ਨਹੀਂ ਸੀਗੀਆਂ, ਉਹਦੇ ਅਸੀਂ ਫਿਰ ਅੱਜ ਚਲਾਨ ਕੱਟਿਆ। ਤਕਰੀਬਨ ਅਸੀਂ ਅੱਜ 17 ਦੇ ਕਰੀਬ ਚਲਾਨ ਕਰ ਚੁੱਕੇ ਹਾਂ ਤੇ 9 ਦੇ ਕਰੀਬ ਇੰਪਾਊਂਡ ਕਰ। ਦੇਖੋ, ਬੇਸਿਕਲੀ ਅੱਜ ਅਸੀਂ ਅੱਜ ਵੀ ਸਮਝਾਇਆ ਹੀ ਹੈ, ਹਾਲਾਂਕਿ ਹੈਲਮੇਟ ਵੀ ਕਈਆਂ ਨੇ ਵੇਅਰ ਨਹੀਂ ਕੀਤਾ ਸੀਗਾ। ਅਸੀਂ ਕਿਹਾ ਕਿ ਸਰਦੀਆਂ ਹੁਣ ਧੁੰਦ ਦਾ ਮੌਸਮ ਹੈ ਤੇ ਅਸੀਂ ਨਹੀਂ ਚਾਹੁੰਦੇ ਕਿਸੇ ਪਰਿਵਾਰ 'ਚ ਕੋਈ ਕੈਜੂਅਲਟੀ ਹੋਵੇ। ਪਿੱਛੇ ਵੀ ਕਈ ਕੈਜੂਅਲਟੀ ਜਿਹੜੀਆਂ ਆਪਾਂ ਦੇਖੀਆਂ। ਟੂ ਵੀਲਰਸ ਦਾ ਮੈਕਸੀਮਮ ਇਹ ਹੈ ਕਿ ਆਪਾਂ 70 ਤੋਂ 80% ਕੈਜੂਅਲਟੀ ਨੂੰ ਰੋਕ ਸਕਦੇ ਹਾਂ ਜੇ ਉਹਨਾਂ ਨੇ ਹੈਲਮੇਟ ਵੇਅਰ ਕੀਤਾ ਹੋਵੇ। ਪਬਲਿਕ ਨੂੰ ਇਹ ਸਮਝਾਇਆ ਗਿਆ ਕਿ ਭਾਈ ਤੁਸੀਂ ਲਾਅ ਨੂੰ ਫੋਲੋ ਕਰੋ। ਕੱਲ੍ਹ ਵੀ ਅਸੀਂ ਰਿਫਲੈਕਟਰ ਵੀ ਜਿਹੜੇ ਆ ਗੱਡੀਆਂ ਤੇ ਲਗਾਏ ਸੀਗੇ ਇਸੇ ਚੱਕਰ ਤੇ, ਜਿਹੜੇ ਖਾਸ ਕਰਕੇ ਟਰਾਲੀਆਂ ਜਾਂ ਜਿਹੜੇ ਰੂਰਲ ਏਰੀਆ ਤੋਂ ਵਹੀਕਲਸ ਆਉਂਦੇ ਆ, ਟੈਂਪੂ ਆ ਜਿਹੜੇ, ਕਿ ਐਟਲੀਸਟ ਲੋਕਾਂ ਦੀ ਜਾਨਾਂ ਨੂੰ ਅਸੀਂ ਬਚਾ ਸਕੀਏ ਮੈਕਸੀਮਮ।
ਅਪੀਲ ਕੀ ਕਰੋਗੇ ਜੀ?
ਅਪੀਲ ਇਹੀ ਹੈ ਸਾਡੀ ਮੋਗਾ ਪੁਲਿਸ ਵੱਲੋਂ ਕਿ ਤੁਸੀਂ ਵੱਧ ਤੋਂ ਵੱਧ ਜਿੰਨੇ ਤੁਸੀਂ ਰੂਲ ਫੋਲੋ ਕਰੋਗੇ, ਤੁਹਾਡੇ ਆਪਦੇ ਵਾਸਤੇ ਸੇਫਟੀ ਹੈ। ਸਾਡਾ ਕੋਈ ਮਕਸਦ ਚਲਾਨ ਬੁੱਕ ਭਰਨਾ ਨਹੀਂ ਹੈਗਾ, ਪਰ ਇਹ ਇੰਨਾ ਕੁ ਐਟਲੀਸਟ ਹੈਗਾ ਕਿ ਤੁਸੀਂ ਆਪਣੀ ਜ਼ਿੰਦਗੀ ਵੀ ਬਚਾ ਸਕੋ ਤੇ ਸਾਹਮਣੇ ਵਾਲਾ ਜਿਹੜਾ ਚਲਾ ਰਿਹਾ ਉਹਦੀ ਵੀ ਜ਼ਿੰਦਗੀ ਤੁਸੀਂ ਬਚਾ ਸਕੋ।
ਮੇਰਾ ਨਾਮ ਡੈਨਿਸ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੋਕਲ ਮੋਗਾ ਤੋਂ ਹੀ ਆ ਜੀ।
ਸਰ, ਅੱਜ ਤੁਹਾਡੇ ਨਾਲ ਜਦੋਂ ਪੁਲਿਸ ਨੇ ਨਾਕਾਬੰਦੀ ਕੀਤੀ, ਕਾਗਜ਼ਾਤ ਚੈੱਕ ਕੀਤੇ ਗਏ, ਸਰ ਕੀ ਕਹਿੰਦੇ ਹੋ?
ਸਭ ਤੋਂ ਵਧੀਆ ਗੱਲ ਲੱਗੀ ਕਿ ਇਹਨਾਂ ਨੇ ਸਾਨੂੰ ਰੋਕਿਆ, ਕਾਗਜ਼ ਪੱਤਰ ਚੈੱਕ ਕੀਤੇ, ਸਾਰਾ ਕੁਝ ਇੰਸ਼ੋਰੈਂਸ ਪੋਲੂਸ਼ਨ ਸਭ ਕੁਝ ਕਰਾਉਣਾ ਚਾਹੀਦਾ ਆ ਐਂਡ ਪਟਾਕੇ ਨਹੀਂ ਕਰਾਉਣੇ ਚਾਹੀਦੇ, ਜਿਹਦੇ ਨਾਲ ਕਿ ਲੋਕਾਂ ਦੀ ਸਿਹਤ 'ਤੇ ਵੀ ਅਸਰ ਪੈਂਦਾ। ਹਾਰਟ ਦੇ ਮਰੀਜ਼ਾਂ ਲਈ ਉਹ ਚੀਜ਼ ਚੰਗੀ ਨਹੀਂ ਹੈਗੀ ਔਰ ਬਾਈਕ ਲਈ ਵੀ ਉਹ ਚੀਜ਼ ਸਹੀ ਨਹੀਂ ਹੈਗੀ ਜੀ। ਔਰ ਸਭ ਕੁਝ ਓਕੇ ਸੀਗਾ ਤਾਂ ਇਹਨਾਂ ਨੇ ਸਾਨੂੰ ਸਨਮਾਨਿਤ ਕੀਤਾ ਗਿਆ ਜੀ, ਇਹਦੇ ਨਾਲ ਬਹੁਤ ਚੰਗਾ ਲੱਗਾ ਜੀ। ਸਾਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਜੀ। ਸਾਰਾ ਕੁਝ ਪੂਰਾ ਰੱਖਣ, ਜੇ ਨਹੀਂ ਕਰਦੇ ਤਾਂ ਉਹਨਾਂ ਦੇ ਜਿਹੜੀ ਵੀ ਬਣਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ।
ਇਹਨਾਂ ਨੇ ਜੀ ਰੋਕਿਆ ਸਾਨੂੰ, ਕਾਗਜ਼ ਚੈੱਕ ਕੀਤੇ ਜੀ, ਉਹ ਵੀ ਪੂਰੇ ਆ ਜੀ। ਅਤੇ ਬੁਲਟ ਦੇ ਪਟਾਕੇ ਚੈੱਕ ਕੀਤੇ ਆ, ਉਹ ਵੀ ਨਹੀਂ ਮਾਰਦਾ। ਅਤੇ ਸਾਰੇ ਨੂੰ ਰੋਕਿਆ ਜਾਂਦੇ, ਚੈੱਕ ਕਰੀ ਜਾਂਦੇ ਬਈ ਪਟਾਕੇ ਤਾਂ ਨਹੀਂ ਮਾਰਦਾ। ਇਸ ਲਈ ਪਟਾਕੇ ਨਹੀਂ ਲਵਾਉਣੇ ਚਾਹੀਦੇ ਕਿਸੇ ਨੂੰ ਅਤੇ ਕਾਗਜ਼ ਪੂਰੇ ਰੱਖਣੇ ਚਾਹੀਦੇ ਸਾਰਿਆਂ ਨੂੰ। ਅਤੇ ਜਿਹੜੇ ਪੁਲਿਸ ਦਾ ਘਰ ਜਿਵੇਂ ਉਹ ਕਹਿੰਦੇ ਆ, ਉਹਨਾਂ ਦੀ ਗੱਲ ਮੰਨਣੀ ਚਾਹੀਦੀ ਆ। ਉਹਨਾਂ ਨੂੰ ਫੜਨੇ ਚਾਹੀਦੇ ਆ, ਉਹਨਾਂ ਨੂੰ ਚਲਾਨ ਕੱਟਣਾ ਚਾਹੀਦਾ ਵਾ ਜਿਹੜੇ ਪਟਾਕੇ ਮਾਰਦੇ ਆ। ਦੂਸਰਿਆਂ ਨੂੰ ਵੀ ਐਂ ਆ ਜੀ, ਬਸ ਪਟਾਕੇ ਨਾ ਲਵਾਉਣ ਬੁਲਟ ਦੇ, ਜਿਹੜੇ ਜਿਵੇਂ ਪੁਲਿਸ ਕਹਿੰਦੇ ਆ ਉਹਨਾਂ ਦੀ ਗੱਲ ਮੰਨਣ, ਕਾਗਜ਼ ਪੂਰੇ ਰੱਖਣ।
ਲਵਪ੍ਰੀਤ ਸਿੰਘ ਜੀ, ਡਾਲੇ ਪਿੰਡ ਦੇ।
ਕਿੱਥੋਂ ਦੇ ਰਹਿਣ ਵਾਲੇ? ਆਪਣੇ ਅੱਜ ਪੁਲਿਸ ਵੱਲੋਂ ਤੁਹਾਨੂੰ ਰੋਕਿਆ ਗਿਆ ਸੀਗਾ, ਚੈਕਿੰਗ ਕੀਤੀ ਜਾ ਰਹੀ ਸੀਗੀ, ਕੀ ਕਹਿੰਦੇ?
ਸਰ ਕੁਛ ਨਹੀਂ ਕਿਹਾ ਜੀ, ਉਹ ਕਹਿੰਦੇ ਬੁਲਟ ਪਟਾਕੇ ਨਹੀਂ ਮਾਰਦੇ, ਡਾਕੂਮੈਂਟ ਸਾਰੇ ਪੂਰੇ ਸੀਗੇ ਜੀ। ਕੁਛ ਨਹੀਂ ਕਿਹਾ, ਸਾਨੂੰ ਚਾਕਲੇਟ ਦਿੱਤੀ ਗਈ ਉਹਨਾਂ ਲਈ ਗਿਫਟ ਜੀ। ਉਹਨਾਂ ਨੇ ਕਾਗਜ਼ ਪੱਤਰ ਪੂਰੇ ਕਰਾ ਕੇ ਰੱਖੋ, ਆਪਦੇ ਡਾਕੂਮੈਂਟ ਪੂਰੇ ਰੱਖੋ ਜੀ, ਬਸ ਪਟਾਕੇ ਨਾ ਮਾਰਿਓ ਜੀ, ਪਟਾਕੇ ਨਾ ਮਾਰ ਦਿਓ ਨਹੀਂ।